ਫਿਰੋਜ਼ਪੁਰ ਕੈਂਟ ਦਾ ਰੇਲਵੇ ਸਟੇਸ਼ਨ ਜਿਹੜਾ ਕਿਸਾਨਾਂ ਜਥੇਬੰਦੀਆਂ ਦੀ ਤਰਫੋਂ ਰੋਕਿਆ ਗਿਆ, ਪੂਰਾ ਕਾਰਨ ਕੀ ਹੈ ਜੀ?
ਜੋ ਅੱਜ ਦਾ ਰੇਲਵੇ ਟਰੈਕ ਜਾਮ ਕਰਨ ਦਾ ਮਕਸਦ ਸੀ ਕਿ ਜੋ ਅਜੇ ਮਿਸ਼ਰਾ ਟੈਣੀ ਨੇ ਕਿਸਾਨਾਂ ਦੇ ਉੱਪਰ ਗੱਡੀ ਚੜਾ, ਆਪਣਾ ਟਰੈਕਟਰ ਚੜਾ ਕੇ, ਗੱਡੀ ਚੜਾ ਕੇ ਉਹਨਾਂ ਨੂੰ ਕੁਚਲਿਆ ਸੀ, ਤੇ ਉਹਨਾਂ ਦਾ ਇਨਸਾਫ ਲੈਣ ਵਾਸਤੇ, ਜੋ ਕਿ ਜੋ ਅੱਜ ਦੀਆਂ ਸਰਕਾਰਾਂ ਕਹਿ ਰਹੀਆਂ ਕਿ ਸ਼ੰਭੂ ਦੇ ਖਨੌਰੀ ਦੇ ਬਾਰਡਰਾਂ ਤੇ ਸਿਰਫ ਸਾਢੇ ਸੱਤ ਸੌ ਕਿਸਾਨ ਹੈ, ਉਹ ਅਸੀਂ ਦੱਸਣਾ ਚਾਹੁੰਦੇ ਕਿ ਸਾਢੇ ਸੱਤ ਸੌ ਕਿਸਾਨ ਸਾਡਾ ਪਿੰਡਾਂ ਦੇ ਵਿੱਚ ਬੈਠਾ ਹੈ। ਸਮੇਂ ਦੇ ਲਿਹਾਜ਼ ਦੇ ਨਾਲ ਜਿੰਨੀ ਸਾਨੂੰ ਜ਼ਰੂਰਤ ਹੁੰਦੀ ਹੈ, ਅਸੀਂ ਓਨੀ ਉੱਥੇ ਨਫਰੀ ਬੁਲਾ ਲੈਂਦੇ ਹਾਂ। ਹੁਣ ਸਾਡਾ ਜਿਵੇਂ ਕਿ ਸੀਜ਼ਨ ਝੋਨੇ ਦਾ ਆ ਰਿਹਾ, ਇਸ ਤੋਂ ਬਾਅਦ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ। ਸਰਕਾਰ ਨੂੰ ਮੰਗਾਂ ਜਿਹੜੀਆਂ ਮਨਾ ਕੇ ਛੱਡਾਂਗੇ। ਸਰਕਾਰ ਨੂੰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰ ਦੇਣੀਆਂ ਚਾਹੀਦੀਆਂ। ਇਸ ਕਰਕੇ ਕਿਸਾਨ ਵੀ ਆਪਣੇ ਘਰਾਂ ਨੂੰ ਜਾਣ ਤੇ ਸਰਕਾਰ ਦਾ ਵੀ ਜਿਹੜਾ ਹੈਗਾ ਉਹ ਪੱਖ ਵਧੀਆ ਚੱਲ ਸਕਦਾ।
ਸਰ, ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ ਧਰਨਾ ਰਹੇਗਾ ਜੀ ਔਰ ਕਿਹੜੀ ਕਿਹੜੀ ਜਗ੍ਹਾ ਤੇ ਧਰਨਾ?
ਇਹ ਅੱਜ ਇਹ ਅੱਜ ਜੋ ਧਰਨਾ ਢਾਈ ਵਜੇ ਤੋਂ ਲੈ ਕੇ, ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਜਿਹੜਾ ਉਹ ਅਸੀਂ ਰੇਲਾਂ ਬੰਦ ਕਰਾਂਗੇ, ਤੇ ਉਸ ਤੋਂ ਪਿੱਛੇ ਕੁਝ ਥਾਵਾਂ ਤੇ ਜਿਹੜਾ ਉਹ ਪ੍ਰਦਰਸ਼ਨ ਚੱਲਦਾ ਰਹੇਗਾ, ਤੇ ਜਿਹੜਾ ਇੱਥੇ ਫਿਰੋਜ਼ਪੁਰ ਛਾਉਣੀ ਦਾ ਇਹ ਵੀ ਜਿਹੜਾ ਡਿਲੇ ਕੀਤਾ ਜਾਵੇਗਾ।
ਕੀ ਮੁੱਖ ਮੰਗਾਂ ਕੀ ਨੇ? ਕੋਈ ਲੈ ਅਹ, ਕੀ ਮੁੱਖ ਮੰਗਾਂ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ?
ਉਹਦੇ ਵਿੱਚ ਸਾਡਾ ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ ਕਿ ਸਰਕਾਰ ਨੂੰ ਬਣਾਉਣਾ ਚਾਹੀਦਾ, ਉਹ ਨਹੀਂ ਬਣਾ ਰਹੀ। ਉਹਦੇ ਨਾਲ ਸਾਡੀਆਂ ਹੋਰ ਬਾਰਾਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਅਣਗੌਲਿਆਂ ਸਾਨੂੰ ਕਰ ਰਹੀ ਹੈ, ਜਿਸ ਤਰ੍ਹਾਂ ਕਿ ਸਾਡਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ, ਚਿੱਪ ਵਾਲੇ ਮੀਟਰ ਸਾਡੇ ਤੇ ਜਿਹੜੇ ਲਗਾਏ ਜਾ ਰਹੇ ਨੇ, ਉਹ ਸਰਕਾਰ ਵਾਪਸ ਲਵੇ। ਲਖੀਮਪੁਰ ਖੀਰੀ ਦਾ ਜਿਹੜਾ ਸਾਨੂੰ ਇਨਸਾਫ ਮਿਲੇ। ਜਿਹੜੀਆਂ ਕਿਸਾਨਾਂ ਦੀਆਂ ਸ- ਮੰਗਾਂ ਨੇ, ਉਹ ਮੰਗਾਂ ਜਿਹੜੀਆਂ ਕਿਸਾਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਪੂਰੇ ਭਾਅ ਮਿਲਣੇ ਚਾਹੀਦੇ ਨੇ, ਪੂਰੇ ਰੇਟ ਮਿਲਣੇ ਚਾਹੀਦੇ ਨੇ। ਇਹੀ ਸਾਡੀਆਂ ਮੰਗਾਂ ਨੇ।
ਜੀ, ਅਜੇ ਜਿਹੜਾ ਧਰਨਾ ਪ੍ਰਦਰਸ਼ਨ ਅ, ਸਟੇਸ਼ਨ ਤੇ ਚੱਲਦਾ ਪਿਆ, ਟ੍ਰੇਨਾਂ ਰੋਕੋ ਜਿਹੜੀ ਅੱਜ ਅੰਦੋਲਨ ਚੱਲਦਾ ਪਿਆ, ਸਰ ਕੀ ਕਾਰਨ ਹੈ ਜੀ ਪੂਰਾ?
ਦੇਖੋ ਜੀ, ਜਦੋਂ ਅਸੀਂ ਦਿੱਲੀ ਅੰਦੋਲਨ ਸਾਡਾ ਚੱਲ ਰਿਹਾ ਸੀ ਦੋ ਹਜ਼ਾਰ ਇੱਕੀ 'ਚ, ਉਸ ਟਾਈਮ ਅੱਜ ਦੇ ਦਿਨ ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਲਖੀਮਪੁਰ ਖੀਰੀ ਵਿੱਚ ਸਾਡੇ ਕਿਸਾਨ ਅਹ, ਰੋਸ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਕੇ ਵਾਪਸ ਆਪਣੇ ਘਰਾਂ ਨੂੰ ਜਾ ਰਹੇ ਸੀ। ਉਹਦੇ ਪਿੱਛੋਂ ਅਜੇ ਮਿਸ਼ਰਾ ਟੈਨੀ ਨੇ, ਉਹਦੇ ਮੁੰਡੇ ਟੋਨੀ ਟੈਨੀ ਵੀ, ਅਹ, ਅਜੇ ਮਿਸ਼ਰਾ ਟੈਨੀ ਦੇ ਮੁੰਡੇ ਨੇ ਪਿੱਛੋਂ ਜ- ਥਾਰ ਗੱਡੀ ਲਿਆ ਕੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਸ਼ਹੀਦ ਕਰਤਾ। ਉਹਦਾ ਸਾਨੂੰ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਅਜੇ ਇਨਸਾਫ ਨਹੀਂ ਮਿਲਿਆ। ਉਹਦੇ ਇਨਸਾਫ ਲੈਣ ਲਈ ਅਸੀਂ ਅੱਜ ਦੋ ਘੰਟੇ ਦਾ ਰੇਲਾਂ ਦਾ ਚੱਕਾ ਜਾਮ ਕਰ ਰਹੇ ਹਾਂ, ਤਾਂ ਕਿ ਸਾਡੇ ਦੋਸ਼ੀਆਂ ਨੂੰ ਜੇਲ੍ਹਾਂ 'ਚ ਸੁੱਟ ਕੇ ਜਿਹੜੇ ਸਾਡੇ ਕਿਸਾਨਾਂ ਨੂੰ ਇਨਸਾਫ ਦਵਾਇਆ ਜਾ ਸਕੇ।
ਸਰ, ਕਿੱਥੇ ਕਿੱਥੇ ਟ੍ਰੇਨਾਂ ਤੁਹਾਡੇ ਕਿਸਾਨ ਜਥੇਬੰਦੀਆਂ ਦੀ ਤਰਫੋਂ ਕਿੱਥੇ ਕਿੱਥੇ ਜਾਮ ਕੀਤਾ ਜਾ ਰਿਹਾ?
ਦੇਖੋ, ਇਹ ਅਸੀਂ ਪੂਰੇ ਇੰਡੀਆ ਦੇ ਵਿੱਚ ਸਾਰੇ ਥਾਂ ਚੱਕਾ ਜਾਮ ਕੀਤਾ ਹੈ। ਜੋ ਗੱਲ ਇਹ ਫਿਰੋਜ਼ਪੁਰ ਦੇ ਅਸੀਂ ਪੰਜ ਜਗ੍ਹਾ ਤੇ, ਫਿਰੋਜ਼ਪੁਰ ਸਟੇਸ਼ਨ, ਗੁਰੂ ਸਾਹਿਬ, ਮੱਲਾਂ ਵਾਲਾ, ਮੱਗੂ ਤੇ ਤਲਵੰਡੀ ਭਾਈ ਜੇ, ਫਿਰੋਜ਼ਪੁਰ ਵਿੱਚ ਪੰਜ ਜਗ੍ਹਾ ਤੇ, ਬਾਕੀ ਆਲ ਓਵਰ ਸਾਰੇ ਇੰਡੀਆ ਦੇ ਵਿੱਚ ਪੂਰਨ ਤੌਰ ਤੇ ਟ੍ਰੇਨਾਂ ਦਾ ਚੱਕਾ ਜਾਮ ਦੋ ਘੰਟੇ ਲਈ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਪੂਰਾ ਚੱਕਾ ਜਾਮ ਪੂਰਨ ਤੌਰ ਤੇ ਰੱਖਾਂਗੇ।
ਮੰਗਾਂ ਕੀ ਨੇ?
ਮੰਗਾਂ ਸਾਡੀਆਂ ਮੇਨ ਤਾਂ ਲਖੀਮਪੁਰ ਖੀਰੀ ਦੀ ਏ, ਬਾਕੀ ਸਾਡੇ ਦਿੱਲੀ ਵੱਲੋਂ ਜੋ ਉਦੋਂ ਅੰਦੋਲਨ ਤੋਂ ਬਾਰਾਂ ਮੰਨੀਆਂ ਹੋਈਆਂ ਮੰਗਾਂ, ਐਮਐਸਪੀ ਦੀ, ਲਖੀਮਪੁਰ ਖੀਰੀ ਦੋਸ਼ੀਆਂ ਦੀ, ਕਰਜ਼ਾ ਮਾਫੀ ਦੀ, ਜੋ ਸਾਡੇ ਤੇ ਝੂਠੇ ਕੇਸ ਪਾਏ ਗਏ ਉਹਨਾਂ ਦੀ, ਜਾਂ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਉਹਨਾਂ ਨੂੰ ਨੌਕਰੀ ਸੀ ਜਾਂ ਮੁਆਵਜ਼ਾ ਸੀ, ਜਾਂ ਸਾਡੇ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਸੀ ਜਿਹੜਾ, ਉਹਦਾ ਕਿੰਨਾ ਸੰਬੰਧ, ਉਹ ਖਰੜਾ ਰੱਦ ਕਰਨਾ, ਪੂਰੇ ਸਰਕਾਰੀ ਰੂਪ ਵਿੱਚ ਬਹਾਲ ਕਰਨਾ, ਜਾਂ ਮਨਰੇਗਾ ਮਜ਼ਦੂਰਾਂ ਨੂੰ ਸੱਤ ਸੌ ਰੁਪਏ ਦਿਹਾੜੀ ਤੇ ਦੋ ਸੌ ਦਿਨ ਕੰਮ ਸੀ। ਤੇ ਸਾਡੀਆਂ ਮੇਨ ਬਾਰਾਂ ਮੰਗਾਂ ਮੰਨੀਆਂ ਹੋਈਆਂ ਮੰਗਾਂ ਸਾਡੀਆਂ, ਉਹਨਾਂ ਨੂੰ ਦੁਬਾਰਾ ਯਾਦ ਕਰਾਉਣ ਵਾਸਤੇ ਅਸੀਂ ਦੁਬਾਰਾ ਇੱਕ ਨਾ ਤੇ ਰੇਲਾਂ ਦੇ ਫਿਰ ਚੱਕਾ ਜਾਮ।
अभी तो जी तो एक बात स्टेशन मास्टर एक बार आपको बताता हूँ जी पी एस एस का। बाकी ट्रेनों का बाद में पता चलेगा जब ट्रैक क्लियर होगा और धरना प्रदर्शन खत्म होगा, उसके बाद ही निर्धारित होगा कि क्या एक्शन लिया जाएगा, क्या नहीं। ऊपर से जो भी आदेश आएंगे उसके अकॉर्डिंग करेंगे।
सर, ट्रेन पे चढ़ के या ट्रेन को रोकना आप समझते नहीं भी गलत बात की है?
नहीं, गलत बात तो है।
तो किस तरह की कार्रवाई होगी सर?
वो तो जी ऊपर से प्रशासन जो भी बोलेगा उसके अकॉर्डिंग होगा, हम तो कुछ नहीं बोलेंगे।
मामला दर्ज भी होगा?
अगर ट्रेन प्रभावित होंगी तो मामला दर्ज होगा।
सर, जो किसानों ने ट्रेनों को प्रभावित किया, ट्रेनों के आगे भी चढ़ के भी प्रदर्शन भी कर रहे हैं, तो इन पे सर कैसी कार्रवाई होगी आरपीएफ की?
इन पे तो जी जब ऊपर से अगर आदेश आते हैं तो ही कार्रवाई होगी और फिर रेलवे एक्ट के अंडर में जैसे मुकदमा दर्ज होता है, ये होगा।
किस तरह के सर, मतलब कि पहले भी सर किसान करते रहे हैं, किस तरह की मतलब कि जो एक्ट है इस पे लगाया जाता है जब ये प्रभावित होती है?
इसमें जो रेलवे एक्ट एक सौ चौहत्तर ए के तहत मुकदमा दर्ज होगा।
ठीक।